ਸਤਿ ਸ਼੍ਰੀ ਅਕਾਲ ਜੀ, ਮੈਂ Bajwa Boutique ਤੋਂ, ਬਰਨਾਲਾ ਸਿਟੀ ਤੋਂ। ਹਰ ਰੋਜ਼ ਦੀ ਤਰ੍ਹਾਂ ਅੱਜ ਆਪਾਂ ਇੱਕ ਹੋਰ ਨਿਊ ਵੀਡੀਓ ਲੈ ਕੇ ਆਏ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਜਿਹੜੇ ਸੂਟ ਲੈ ਕੇ ਆਏ ਹਾਂ ਜੀ, ਬਹੁਤ ਹੀ ਸੋਹਣੇ ਜਿਹੇ ਸੂਟ ਰਹਿਣਗੇ। ਸੋ ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹਿਣਾ। ਆਪਾਂ ਫੈਬਰਿਕ ਡਿਟੇਲ, ਪ੍ਰਾਈਸ ਸਭ ਕੁਝ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰਾਂਗੇ। ਵੀਡੀਓ ਨੂੰ ਸਕਿਪ ਨਹੀਂ ਕਰਨਾ, ਐਂਡ ਤੱਕ ਜ਼ਰੂਰ ਦੇਖਣਾ। ਐਂਡ ਵੀਡੀਓ ਨੂੰ ਦੇਖਣ ਦੇ ਨਾਲ ਨਾਲ ਸਾਡੇ YouTube channel ਨੂੰ ਸਬਸਕ੍ਰਾਈਬ ਵੀ ਕਰ ਲਓ, ਤਾਂ ਜੋ ਜਿਹੜੀ ਵੀ ਆਪਾਂ ਨਿਊ ਵੀਡੀਓ ਅਪਲੋਡ ਕਰੀਏ, ਉਹਦਾ ਜਲਦੀ ਤੋਂ ਜਲਦੀ ਤੁਹਾਡੇ ਤੱਕ ਨੋਟੀਫਿਕੇਸ਼ਨ ਪਹੁੰਚ ਸਕੇ ਜੀ। ਐਂਡ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਆ ਕਰੋ, ਸ਼ੇਅਰ ਕਰਨ ਨਾਲ ਸਾਡਾ ਵੀ ਜਿਹੜਾ ਭੈਣੋ ਹੌਸਲਾ ਵੱਧਦਾ ਜੀ। ਇੱਕ ਚੀਜ਼ ਮੈਂ ਹੋਰ ਦੱਸਣਾ ਚਾਹੁੰਦੀ ਸੀ, ਕਈ ਭੈਣਾਂ ਦੇ ਮੈਨੂੰ ਬਹੁਤ ਮੈਸੇਜ ਆ ਰਹੇ ਨੇ ਵੀ 499 ਵਾਲੀ ਕਲੈਕਸ਼ਨ ਕਦੋਂ ਲੈ ਕੇ ਆਉਂਗੇ? 499 ਵਾਲੀ ਜਿਹੜੀ ਵਰਕ ਵਾਲੀ ਕਲੈਕਸ਼ਨ ਸੀ, ਆਪਾਂ ਬਹੁਤ ਹੀ ਜਲਦੀ ਲੈ ਕੇ ਆਵਾਂਗੇ ਜੀ। ਤਾਂ ਇਸ ਲਈ ਤੁਸੀਂ ਕੀ ਕਰ ਲੈਣਾ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਇੱਕ ਆਪਾਂ ਨੂੰ ਬੁਟੀਕ ਤੇ ਮਸ਼ੀਨ ਚਲਾਉਣ ਲਈ ਲੜਕੀ ਦੀ ਲੋੜ ਹੈ ਜੀ। ਅਗਰ ਕੋਈ ਨੀਅਰ ਬਰਨਾਲਾ ਜਾਂ ਲੋਕਲ ਬਰਨਾਲਾ ਦੇ ਹੈਗੇ ਆ, ਇੰਟਰਸਟਿਡ ਆ, ਤਾਂ ਉਹ ਸਾਨੂੰ WhatsApp message ਕਰ ਸਕਦੇ ਨੇ ਜਾਂ ਕਾਲ ਕਰਕੇ ਸਾਡੇ ਨਾਲ ਕੰਟੈਕਟ ਕਰ ਸਕਦੇ ਨੇ ਜੀ। ਚਲੋ ਜੀ, ਹੁਣ ਨਾ ਬਾਹਲਾ ਟਾਈਮ ਵੇਸਟ ਕਰਦੇ ਹੋਏ ਹੁਣ ਆਉਣੇ ਅੱਜ ਵਾਲੇ ਸੂਟਾਂ ਦੇ ਵੱਲ। ਜਿਹੜਾ ਸੂਟ ਮੇਰੇ ਵੀਅਰ ਕੀਤਾ ਹੋਇਆ ਦੇਖ ਰਹੇ ਹੋ ਤੁਸੀਂ, ਇਹ ਵਾਲਾ ਸੂਟ ਆਪਾਂ ਨੇ ਜਿਹੜਾ ਪਫ ਵਰਕ ਦੇ ਵਿੱਚ ਕਰਵਾਇਆ ਹੋਇਆ। ਇਹ ਮਸ਼ੀਨ ਵਰਕ ਦੇ ਵਿੱਚ ਵੀ ਹੁੰਦਾ, ਬਟ ਆਪਾਂ ਨੇ ਪਫ ਵਰਕ ਦੇ ਵਿੱਚ ਵੀ ਕਰਵਾਇਆ। ਇਹਦੇ ਨਾਲ ਦੇ ਆਪਣੇ ਕੋਲ ਸੇਮ ਪੀਸ ਸਿਮਰ ਸਟੱਫ ਦੇ ਉੱਪਰ ਵੀ ਰੈਡੀ ਕੀਤੇ ਹੋਏ ਨੇ। ਇਹ ਕਰੇਵ ਸਟੱਫ ਦੇ ਉੱਪਰ ਰੈਡੀ ਕੀਤਾ ਹੋਇਆ। ਕਰੇਵ ਦੇ ਉੱਪਰ ਜਿਹੜਾ ਰੈਡੀ ਕਰਕੇ ਆਪਾਂ ਨੂੰ ਵਿਦ ਸਟਿਚਿੰਗ ਸਾਰਾ ਕੰਪਲੀਟ, ਵਿਦ ਦੁਪੱਟਾ, ਲੈਸਿਸ ਵਗੈਰਾ ਲਗਾ ਕੇ, ਲਾਈਨਿੰਗ ਵਗੈਰਾ, ਵਿਦ ਸਟਿਚਿੰਗ ਕੰਪਲੀਟ ਸੂਟ ਹੈ ਜਿਹੜਾ ਆਪਾਂ ਨੂੰ ਕਰੇਵ ਦੇ ਉੱਪਰ ਚਿਨੂਨ ਦੇ ਦੁਪੱਟੇ ਨਾਲ ਇਹ 5000 ਰੁਪਏ ਦਾ ਸੂਟ ਪੈਂਦਾ ਜੀ। ਰੈਡੀ ਹੁੰਦਾ ਹੈਗਾ 5000 ਰੁਪਏ ਦੇ ਵਿੱਚ ਇਹ ਵਾਲਾ ਸੂਟ, ਤੁਸੀਂ ਦੇਖ ਸਕਦੇ ਹੋਗੇ। ਬਾਕੀ ਘੇਰੇ ਦੇ ਬਹੁਤ ਹੀ ਸਾਫ ਸੁਥਰਾ, ਨੀਟ ਐਂਡ ਕਲੀਨ ਕੰਮ ਕੀਤਾ। ਪੌਂਚਿਆਂ ਦੇ ਉੱਪਰ ਵੀ ਬਹੁਤ ਹੀ ਸੋਹਣੇ ਫਲਾਵਰ ਬਣੇ ਹੋਏ ਨੇ। ਪਿਓਰ ਨੈਚੁਰਲ ਕਰੇਵ ਦਾ ਜਿਹੜਾ ਸੂਟ ਹੈ, ਬਾਹਾਂ ਦੇ ਉੱਪਰ, ਸਲੀਵਸ ਦੇ ਉੱਪਰ ਵੀ ਬਹੁਤ ਹੀ ਸੋਹਣੇ ਫਲਾਵਰ ਬਣਾ ਕੇ ਨੀਚੇ ਜਿਹੜਾ ਕੱਟ ਵਰਕ ਦਿੱਤਾ ਹੋਇਆ। ਨੈਕ ਤੇ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣੀਆਂ ਜਿਹੜੀਆਂ ਇਹ ਵਾਲੀ ਪੱਤੀਆਂ ਬਣੀਆਂ ਨੇ। ਤੇ ਦੁਪੱਟਾ ਆ ਗਿਆ, ਦੁਪੱਟੇ ਦੇ ਉੱਪਰ ਪ੍ਰੋਪਰ ਫਿਨਿਸ਼ਿੰਗ ਪੱਟੀ ਲਗਾ ਕੇ ਜਿਹੜਾ ਆਪਣਾ ਇਹਦੇ ਨੂੰ ਫਿਨਿਸ਼ਿੰਗ ਦਿੱਤੀ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਇਹਦੇ ਨਾਲ ਦਾ ਜਿਹੜਾ ਸੂਟ ਆਪਣੇ ਕੋਲੇ ਰੈਡੀ ਆ, ਅਸੀਂ ਤੁਹਾਨੂੰ ਉਹ ਵੀ ਜ਼ਰੂਰ ਦਿਖਾਵਾਂਗੇ। ਉਹ ਵੀ ਬਹੁਤ ਪਿਆਰਾ ਸੂਟ ਹੈਗਾ। ਉਹ ਆਪਣੇ ਭੈਣਾਂ ਦੀ ਡਿਮਾਂਡ ਦੇ ਉੱਪਰ ਸਿਮਰ ਸਟੱਫ ਦੇ ਉੱਪਰ ਰੈਡੀ ਕੀਤਾ ਹੋਇਆ ਹੈਗਾ। ਤੁਸੀਂ ਦੇਖ ਸਕਦੇ ਹੋ ਇਹ ਵਾਲਾ ਸੂਟ, ਇਹਦਾ ਥੋੜਾ ਜਿਹਾ ਨਾ ਕਨਸੈਪਟ ਡਿਫਰੈਂਟ ਹੈਗਾ, ਲੁੱਕ ਲਾਈਕ ਬਿਲਕੁਲ ਸੇਮ ਹੈ। ਇਹਦੇ ਵਿੱਚ ਨਾ ਆਹ ਥ੍ਰੀ ਫਲਾਵਰ ਨੇ ਜਿਹੜੇ ਆਪਾਂ ਨੇ ਐਕਸਟਰਾ ਪਾਏ ਹੋਏ ਨੇ ਜੀ। ਫਸਟਲੀ ਤਾਂ ਭੈਣੋ ਫੈਬਰਿਕ ਚੈੱਕ ਕਰੋ, ਬਹੁਤ ਹੀ ਸੋਹਣਾ ਫੈਬਰਿਕ ਆ ਸਿਮਰ ਦਾ, ਓਰੀਜਨਲ ਸਿਮਰ ਲਗਾਈ ਹੋਈ ਆ, ਕੋਈ ਕਾਪੀ ਸਟੱਫ ਨਹੀਂ ਲਗਾਇਆ ਹੋਇਆ ਹੈਗਾ। ਤੇ ਬਾਕੀ ਤੁਸੀਂ ਘੇਰਾ ਚੈੱਕ ਕਰੋ, ਵਰਕ ਤੇ ਨੈਕ ਦਾ ਕੰਮ ਵੀ ਇੱਕ ਵਾਰ ਰਵੀ ਸਾਰਾ ਕਲੋਜ਼ ਤੋਂ ਦਿਖਾ ਦਿਓ। ਤੁਸੀਂ ਨੈਕ ਦੇ ਫਲਾਵਰ ਦੇਖ ਸਕਦੇ ਹੋ, ਕਿੰਨੇ ਸਾਫ ਸੁਥਰਾ ਜਿਹੜਾ ਕੰਮ ਕੀਤਾ ਹੋਇਆ ਹੈਗਾ। ਇਹਦੀਆਂ ਬਾਹਾਂ ਦੇ ਉੱਪਰ ਵੀ ਕੰਮ ਆਊਗਾ ਜੀ, ਬਾਹਾਂ ਦਾ ਕੰਮ ਵੀ ਅਸੀਂ ਤੁਹਾਨੂੰ ਜ਼ਰੂਰ ਦਿਖਾਵਾਂਗੇ। ਇਹ ਆ ਗਿਆ ਸਲੀਵਸ ਦੇ ਉੱਪਰ ਕੰਮ, ਤੁਸੀਂ ਦੇਖ ਸਕਦੇ ਹੋ ਸਲੀਵਸ ਦੇ ਉੱਪਰ ਵੀ ਬਹੁਤ ਹੀ ਸੋਹਣਾ ਕੰਮ ਕੀਤਾ। ਸੇਮ ਐਜ਼ it is ਪੌਂਚਿਆਂ ਦੇ ਉੱਪਰ, ਪੌਂਚਿਆਂ ਦਾ ਕੰਮ ਵੀ ਜ਼ਰੂਰ ਦਿਖਾਓ ਜੀ।
ਪੌਂਚਿਆਂ ਦੇ ਉੱਪਰ ਵੀ ਬਹੁਤ ਹੀ ਸੋਹਣਾ ਕੰਮ ਕੀਤਾ, ਤੁਸੀਂ ਕੰਮ ਦੇਖ ਸਕਦੇ ਹੋਗੇ। ਇਹਦੇ ਨਾਲ ਜਿਹੜਾ ਇਹ ਵਾਲਾ ਦੁਪੱਟਾ ਆ ਗਿਆ, ਦੁਪੱਟਾ ਜਿਹੜਾ ਜਿੱਦਾਂ ਮੇਰੇ ਸੇਮ ਇਹ ਵਾਲਾ ਲਿਆ ਹੋਇਆ ਜੀ, ਇਹ ਵਾਲਾ ਤੁਸੀਂ ਦੇਖ ਸਕਦੇ ਹੋ, ਪਰ ਇਹਦਾ ਕਲਰ ਥੋੜ੍ਹਾ ਜਿਹਾ ਡਿਫਰੈਂਟ ਆ ਗਿਆ, ਬਟ ਲੈਸਿਸ ਵਗੈਰਾ ਦੋਨਾਂ ਤੇ ਸਾਰਿਆਂ ਤੇ ਆਪਣੀਆਂ ਸੇਮ ਲਗਾਈਆਂ ਹੋਈਆਂ ਨੇ। ਇਹਦੇ ਨਾਲ ਪਿਓਰ ਨੈਚੁਰਲ ਕਰੇਪ ਦੀ ਬਾਟਮ ਰਹੂਗੀ ਜੀ, ਅਰਜਨ ਮਿਲ ਦੀ ਕਰੇਪ ਰਹੂਗੀ, ਬਹੁਤ ਹੀ ਸੌਫਟ ਜਿਹਾ ਸਟੱਫ ਆ। ਕਰੇਪ ਵੀ ਜਿਹੜੀ ਲਗਾਈ ਹੋਈ ਆ, ਸੌਰੀ, ਜਿਹੜੀ ਆਪਣੀ ਸਿਮਰ ਲਗਾਈ ਹੋਈ ਹੈ, ਕੋਈ ਚੁਭਣ ਵਾਲਾ ਨਹੀਂ ਸਟੱਫ, ਬਹੁਤ ਹੀ ਸੌਫਟ ਜਿਹਾ ਸਟੱਫ ਆ। ਇਹਦਾ ਜਿਹੜਾ ਪ੍ਰਾਈਸ ਰਹੂਗਾ, ਅਗਰ ਕੋਈ ਮੇਰੀ ਭੈਣ ਲੈਣਾ ਚਾਹੁੰਦੀ ਹੈ, ਇਹਦਾ ਪ੍ਰਾਈਸ ਰਹੂਗਾ ਜੀ, ਡਿਸਕਾਊਂਟ ਦੇ ਉੱਪਰ ਹੈ, ਵਿਦਆਊਟ ਸਟਿਚਿੰਗ ਜਿਹੜਾ ਇਹਦਾ ਪ੍ਰਾਈਸ ਰਹੂਗਾ 3800 ਰੁਪਇਆ ਪ੍ਰਾਈਸ ਹੈ ਜੀ। ਵਿਦਆਊਟ ਸਟਿਚਿੰਗ ਜਿਹੜਾ ਇਹਦਾ ਪ੍ਰਾਈਸ ਹੈ, ਪ੍ਰਾਈਸ ਮੈਂ ਮੈਂਸ਼ਨ ਕਰ ਹੀ ਦਿੱਤਾ। ਅਗਰ ਕੋਈ ਮੇਰੀ ਭੈਣ ਲੈਣਾ ਚਾਹੁੰਦੀ ਹੋਊਗੀ ਤਾਂ ਉਹ ਸਾਨੂੰ ਸਕਰੀਨਸ਼ਾਟ ਲੈ ਕੇ ਜਿਹੜਾ ਸਾਡੇ ਨੰਬਰ ਤੇ ਭੇਜ ਸਕਦੇ ਆ ਜੀ। ਬਾਕੀ ਆਪਾਂ ਤੁਹਾਨੂੰ ਹੋਰ ਵੀ ਸੂਟ ਦਿਖਾਣੇ ਹੈਗੇ ਜਿਹੜੇ ਆਪਣੇ ਕੋਲੇ ਰੈਡੀ ਕੀਤੇ ਹੋਏ ਨੇ। ਇਹ ਆ ਗਿਆ ਜੀ ਕਰੇਪ ਸਟੱਫ ਦੇ ਉੱਪਰ, ਉਹ ਸੌਰੀ, ਆਪਣਾ ਔਰਗੈਂਜਾ ਦੇ ਉੱਪਰ ਰੈਡੀ ਕੀਤਾ ਹੈਗਾ, ਬਹੁਤ ਹੀ ਸੋਹਣਾ ਕੰਮ ਹੋਇਆ ਹੋਇਆ ਇਹ ਵੀ। ਇਹ ਤੁਸੀਂ ਦੇਖ ਸਕਦੇ ਹੋ, ਇਹ ਤੇ ਘੇਰੇ ਦੇ ਉੱਪਰ ਕੰਮ ਆ ਗਿਆ, ਘੇਰੇ ਦਾ ਕੰਮ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣਾ ਤਿੱਲਾ ਐਂਡ ਥ੍ਰੈਡ ਦੇ ਨਾਲ ਜਿਹੜਾ ਵਰਕ ਕੀਤਾ। ਔਰਗੈਂਜਾ ਦਾ ਜਿਹੜਾ ਸਟੱਫ ਆ, ਟਾਈ ਐਂਡ ਡਾਈ the stuff ਆ। ਇਹਦੇ ਸਲੀਵਸ ਦੇ ਉੱਪਰ ਵੀ ਕੰਮ ਹੋਇਆ, ਸਲੀਵਸ ਦਾ ਕੰਮ ਵੀ ਅਸੀਂ ਤੁਹਾਨੂੰ ਜ਼ਰੂਰ ਚੈੱਕ ਕਰਵਾਵਾਂਗੇ ਜੀ, ਬਹੁਤ ਹੀ ਸੋਹਣਾ ਸਲੀਵਸ ਦੇ ਉੱਪਰ ਕੰਮ ਹੋਇਆ। ਲਓ ਜੀ, ਇਹ ਵਾਲਾ ਵਰਕ ਦੇਖੋ ਤੁਸੀਂ, ਪੈਚ ਲਗਾ ਕੇ ਸਲੀਵਸ ਦੇ ਉੱਪਰ ਵੀ ਕੰਮ ਕੀਤਾ ਹੋਇਆ ਹੈਗਾ, ਪੈਚ ਲਗਾ ਕੇ ਸਲੀਵਸ ਦੇ ਉੱਪਰ ਕੰਮ ਹੋਇਆ, ਬਹੁਤ ਹੀ ਸੋਹਣਾ ਘੇਰੇ ਦੇ ਉੱਪਰ ਕੰਮ ਹੋਇਆ ਹੈਗਾ। ਔਰਗੈਂਜਾ ਸਟੱਫ ਦੇ ਉੱਪਰ ਟਾਈ ਐਂਡ ਡਾਈ ਦੇ ਉੱਪਰ ਜਿਹੜਾ ਇਹ ਵਾਲਾ ਵਰਕ ਕੀਤਾ ਹੋਇਆ ਜੀ, ਵਰਕ ਦੀ ਤੁਸੀਂ ਫਿਨਿਸ਼ਿੰਗ ਚੈੱਕ ਕਰ ਹੀ ਸਕਦੇ ਹੋ, ਸਲੀਵਸ ਦੇ ਵੀ, ਘੇਰੇ ਦੇ ਵੀ। ਪ੍ਰਾਈਸ ਜਿਹੜਾ ਇਹਦਾ ਰਹੂਗਾ, ਇਹ ਵੀ ਆਪਣੇ ਕੋਲੇ ਡਿਸਕਾਊਂਟ ਦੇ ਉੱਪਰ ਲਗਾਇਆ ਹੋਇਆ ਜੀ, ਸਿਰਫ 999 ਦੇ ਵਿੱਚ ਇਹ ਵਾਲਾ ਸੂਟ ਹੈ ਜਿਹੜਾ ਰੈਡੀ ਟੂ ਡਿਸਪੈਚ ਆ, ਅਗਰ ਕੋਈ ਮੇਰੀ ਭੈਣ ਲੈਣਾ ਚਾਹੁੰਦੀ ਹੈ। ਉਸ ਤੋਂ ਜਿਹੜਾ ਅਗਲਾ ਸੂਟ ਆ ਗਿਆ ਜੀ, ਅਗਲਾ ਸੂਟ ਵੀ ਤੁਹਾਨੂੰ ਦਿਖਾਉਣੇ। ਇਹਦੇ ਵਿੱਚ ਨਾ ਸਾਡੇ ਕੋਲੇ ਪਹਿਲਾਂ ਅਸੀਂ ਬਹੁਤ ਕਲਰ ਰੈਡੀ ਕੀਤੇ ਸੀਗੇ, ਬਟ ਹੁਣ ਜਿਹੜੇ ਆਪਣੇ ਕੋਲੇ ਇੱਕ ਦੋ ਪੀਸ ਹੀ ਰੈਡੀ ਕੀਤੇ ਹੋਏ ਰਹਿੰਦੇ ਨੇ ਇਹਦੇ, ਤੇ ਇੱਕ ਉਹਨਾਂ ਦੇ ਵਿੱਚੋਂ ਇੱਕ ਪੀਸ ਇਹ ਵਾਲਾ ਗਾ। ਬਹੁਤ ਹੀ ਪਿਆਰਾ ਜਿਹਾ ਕੰਮ ਹੋਇਆ ਹੋਇਆ ਹੈਗਾ, ਤੁਸੀਂ ਚੈੱਕ ਕਰੋ। ਫਸਟਲੀ ਤਾਂ ਫੈਬਰਿਕ ਹੀ ਬਹੁਤ ਸੋਹਣਾ, ਡਬਲ ਟੋਨ ਸਿਮਰ ਜਾਰਜੱਟ ਹੈ ਜੀ, ਡਬਲ ਟੋਨ ਸਿਮਰ ਜਾਰਜੱਟ ਆ। ਤੁਸੀਂ ਬਹੁਤ ਹੀ ਸੋਹਣਾ ਜਿਹਾ ਸਟੱਫ ਆ, ਸ਼ਾਈਨ ਵੀ ਬਹੁਤ ਕਰਦਾ, ਮੇਬੀ ਕੈਮਰੇ ਦੇ ਵਿੱਚ ਪਤਾ ਨਹੀਂ ਆ ਰਿਹਾ, ਪਤਾ ਨਹੀਂ ਨਹੀਂ ਆ ਰਿਹਾ। ਬਾਕੀ ਘੇਰੇ ਦੇ ਉੱਪਰ ਵਰਕ ਕੀਤਾ, ਘੇਰੇ ਦੇ ਅਸੀਂ ਤੁਹਾਨੂੰ ਕਟਿੰਗ ਵੀ ਪ੍ਰੋਪਰ ਦਿਖਾਵਾਂਗੇ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸੋਹਣਾ ਜਿਹੜੇ ਕਟਿੰਗ ਕੀਤੀ ਹੋਈ ਹੈ, ਸਾਰੀ ਕਟਿੰਗ ਕਰਕੇ ਪ੍ਰੋਪਰ ਦੇਵਾਂਗੇ। ਅਗਰ ਕੋਈ ਘੇਰੇ ਦੀ ਵੀ ਕਟਿੰਗ ਕਰਵਾਉਣਾ ਚਾਹੁੰਦਾ, ਘੇਰੇ ਦੀ ਵੀ ਕਟਿੰਗ ਕਰਵਾ ਕੇ ਲੈ ਸਕਦਾ ਸਾਡੇ ਕੋਲੋਂ। ਬਹੁਤ ਹੀ ਸੋਹਣਾ ਜਿਹੜਾ ਇਹ ਵਾਲਾ ਕੰਮ ਹੋਇਆ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ। ਸਲੀਵਸ ਦੇ ਉੱਪਰ ਵੀ ਕੰਮ ਹੋਇਆ ਹੋਇਆ, ਇਹਦੀਆਂ ਸਲੀਵਸ ਦੇ ਉੱਪਰ ਵੀ ਸੇਮ ਐਜ਼ it is ਆ ਤੁਸੀਂ ਦੇਖ ਸਕਦੇ ਹੋ। ਇਹ ਵਾਲਾ ਕੰਮ ਆ ਜਿਹੜਾ ਬਾਹਾਂ ਦੇ ਉੱਪਰ ਕੀਤਾ ਹੋਇਆ ਜੀ, ਬਹੁਤ ਹੀ ਨੀਟ ਐਂਡ ਕਲੀਨ ਜਿਹਾ ਕੰਮ ਕੀਤਾ ਹੋਇਆ। ਜੇ ਕੋਈ ਮੇਰੀ ਭੈਣ ਲੈਣਾ ਚਾਹੁੰਦੀ ਹੈ, ਇਹ ਸਿਰਫ ਆਪਾਂ 1250 ਰੁਪਏ ਦੇ ਵਿੱਚ ਦੇ ਰਹੇ ਹਾਂ ਜੀ, ਰੈਡੀ ਟੂ ਡਿਸਪੈਚ ਆ। ਇੱਕ ਆਪਣੇ ਕੋਲੇ ਨਾ ਇਹ ਵਾਲਾ ਸੂਟ ਸੀਗਾ, ਇਹ ਆਪਾਂ ਪਹਿਲਾਂ ਵੀ ਲੈ ਕੇ ਆਏ ਸੀ ਇਹਦੇ ਨਾਲ ਦਾ ਇੱਕ। ਉਹਨੇ ਮੇਰੀ ਭੈਣ ਨੇ ਜਿਹਦੇ ਕੋਲੇ ਗਿਆ ਸੀ, ਉਹਦੇ ਘੇਰੇ ਦੀ ਥੋੜ੍ਹੀ ਜਿਹੀ ਪ੍ਰੋਬਲਮ ਆ ਗਈ ਤੇ ਉਹਨਾਂ ਨੂੰ ਆਪਾਂ ਨੇ ਹੋਰ ਰੈਡੀ ਕਰਕੇ ਦਿੱਤਾ ਗਾ। ਤੇ ਇਹ ਆਪਣੇ ਕੋਲੇ 19 ਇੰਚ ਘੇਰੇ ਦੇ ਵਿੱਚ ਜਿਹੜਾ ਰੈਡੀ ਪਿਆ। ਬਾਕੀ ਤੁਸੀਂ ਵਰਕ ਦੀ ਫਿਨਿਸ਼ਿੰਗ ਚੈੱਕ ਕਰ ਹੀ ਸਕਦੇ ਹੋ, ਬਹੁਤ ਹੀ ਸੋਹਣਾ ਜਿਹਾ ਕੰਮ ਜਿਹੜਾ ਹੋਇਆ ਹੋਇਆ ਹੈਗਾ। ਫੈਬਰਿਕ ਜਿਹੜੀ ਲਗਾਈ ਹੋਈ ਆ ਆਪਾਂ ਨੇ, ਇਹ ਵਾਲੀ ਜਿਹੜੀ ਲਗਾਈ ਹੋਈ ਹੈ ਜੀ ਡੈਂਟਿੰਗ ਜਾਰਜੱਟ। ਇਹਦੇ ਨਾਲ ਜਿਹੜਾ ਦੁਪੱਟਾ ਵੀ ਆਪਾਂ ਨੇ ਵਿਸਕੋਸ ਔਰਗੈਂਜਾ the tie and dye ਦਾ ਦੁਪੱਟਾ ਕਰਵਾ ਕੇ ਬਹੁਤ ਹੀ ਸੋਹਣਾ ਉਹਦੇ ਉੱਪਰ ਕੱਟ ਵਰਕ ਦਿੱਤਾ। ਕੱਟ ਵਰਕ ਤੁਸੀਂ ਚੈੱਕ ਕਰ ਹੀ ਸਕਦੇ ਹੋ। ਸੌਰੀ, ਮੈਂ ਦੁਪੱਟਾ ਪੁੱਠਾ ਲੈ ਲਿਆ ਹੋਇਆ ਮੈਨੂੰ ਲੱਗਦਾ। ਹਾਂਜੀ, ਬਹੁਤ ਹੀ ਤੁਸੀਂ ਦੇਖਦੇ ਹੋ, ਬਹੁਤ ਹੀ ਨੀਟ ਐਂਡ ਕਲੀਨ ਜਿਹਾ ਕੰਮ ਕੀਤਾ, ਬਹੁਤ ਹੀ ਸੋਹਣਾ ਸਿੰਪਲ ਸੋਬਰ ਜਿਹਾ ਸੂਟ ਹੈ ਜਿਹੜਾ ਰੈਡੀ ਕਰ ਸਕਦੇ ਹੋ। ਦੁਪੱਟਾ ਤੁਸੀਂ ਦੇਖ ਸਕਦੇ ਹੋ, ਸੂਟ ਦੀ ਲੁੱਕ ਲਓ ਜੀ, ਬਹੁਤ ਹੀ ਸੋਹਣਾ ਬਣ ਕੇ ਜਿਹੜਾ ਇਹ ਵਾਲਾ ਸੂਟ ਰੈਡੀ ਹੋਊਗਾ। ਬਾਕੀ ਆਪਾਂ ਕਾਟਨ ਦੇ ਵੀ ਆਪਣੇ ਕੋਲੇ ਥੋੜ੍ਹੇ ਬਹੁਤ ਸੂਟ ਰਹਿੰਦੇ ਨੇ, ਉਹ ਵੀ ਅਗਲੀ ਵੀਡੀਓ ਦੇ ਵਿੱਚ ਦਿਖਾਵਾਂਗੇ, ਜਿਹੜੇ ਕਿ ਆਪਾਂ ਡਿਸਕਾਊਂਟ ਦੇ ਉੱਪਰ ਲਗਾਵਾਂਗੇ ਜੀ। ਇਹ ਵਾਲਾ ਜਿਹੜਾ ਰੈਡੀ ਕੀਤਾ ਹੈਗਾ ਰਾਮਟੈਕਸ ਦੀ ਕਾਟਨ ਦੇ ਉੱਪਰ ਕੀਤਾ ਹੋਇਆ ਜੀ, ਰਾਮਟੈਕਸ ਦੀ, ਹਾਂਜੀ, ਰਾਮਟੈਕਸ ਦੀ ਲੀਲਨ ਦੇ ਉੱਪਰ ਰੈਡੀ ਕੀਤਾ ਹੋਇਆ ਹੈਗਾ। ਤੁਸੀਂ ਚੈੱਕ ਕਰ ਸਕਦੇ ਹੋ ਫੈਬਰਿਕ। ਤੇ ਇਹਦੇ ਕੇ ਜਿਹੜਾ ਕੀਤਾ ਹੋਇਆ ਹੈਗਾ ਤੁਸੀਂ ਦੇਖਦੇ ਹੋ, ਬੋਥ ਸਾਈਡ ਤੇ ਪੈਨਲ ਜਾਂਦੇ ਨੇ, ਬਹੁਤ ਹੀ ਸੋਹਣਾ ਕੰਮ ਹੋਇਆ ਸ਼ਰਟ ਦੇ। ਇਹ ਆ ਗਈਆਂ ਇਹਦੀਆਂ ਬਾਜੂ, ਬਾਜੂ ਵੀ ਦਿਖਾ ਦੇ ਰਵੀ। ਇਹ ਆ ਗਈਆਂ ਜੀ ਬਾਜੂ, ਬਾਜੂ ਤੇ ਕੰਮ ਵੀ ਕੀਤਾ ਹੋਇਆ। ਤੇ ਇਹ ਆ ਗਏ ਇਹਦੇ ਪੌਂਚੇ ਚਾਹੀਦੀ, ਇਹਨੂੰ ਪੌਂਚੇ ਬਣਾ ਲਓ, ਉਹਨੂੰ ਬਾਜੂ ਬਣਾ ਲਓ, ਉਹ ਕਸਟਮਰ ਦੀ ਆਪਣੀ ਚੋਇਸ ਆ, ਜਿੱਦਾਂ ਵੀ ਉਹ ਸਟਿਚ ਕਰਵਾਉਣਾ ਚਾਹੁੰਦਾ। ਬਹੁਤ ਹੀ ਸੋਹਣਾ ਜਿਹੜਾ ਬਣ ਕੇ ਇਹ ਵਾਲਾ ਸੂਟ ਆ ਰੈਡੀ ਹੋਇਆ ਹੋਇਆ ਜੀ, ਤੁਸੀਂ ਦੇਖ ਸਕਦੇ ਹੋ। ਇਹਦਾ ਜਿਹੜਾ ਪ੍ਰਾਈਸ ਰਹੂਗਾ ਸਿਰਫ 1300 ਰੁਪਏ ਦੇ ਵਿੱਚ ਰੈਡੀ ਟੂ ਡਿਸਪੈਚ ਆ। ਜਿਨ੍ਹਾਂ ਭੈਣਾਂ ਨੂੰ ਲੀਲਨ, ਰਾਮਟੈਕਸ ਦੀ ਲੀਲਨ ਦਾ ਪ੍ਰਾਈਸ ਪਤਾ ਹੈਗਾ, ਇੰਨੇ ਪ੍ਰਾਈਸ ਦੇ ਵਿੱਚ ਤਾਂ ਇਕੱਲੀ ਫੈਬਰਿਕ ਹੀ ਆਉਂਦੀ ਹੈ ਜੀ। ਬਾਕੀ ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ ਜੀ, ਮਿਲਦੇ ਆ ਕੱਲ੍ਹ ਕਿਸੇ ਨਵੀਂ ਵੀਡੀਓ ਦੇ ਵਿੱਚ ਕਿਸੇ ਨਵੇਂ ਡਿਜ਼ਾਈਨ ਦੇ ਨਾਲ। ਐਂਡ ਅਗਰ ਤੁਸੀਂ ਜਿੱਦਾਂ ਦਾ ਸੂਟ ਮੇਰੇ ਵੀਅਰ ਕੀਤਾ, ਐਦਾਂ ਦਾ ਸੂਟ ਲਾਈਕ ਜਿਹੜਾ ਆਪਾਂ ਨੇ ਇਹ ਦਿਖਾਇਆ, ਇਹ ਲੈਣਾ ਚਾਹੁੰਦੇ, ਇਹ ਵੀ ਲੈ ਸਕਦੇ ਹੋ। ਅਗਰ ਸੇਮ ਡਿਜ਼ਾਈਨ ਨੂੰ ਤੁਸੀਂ ਕਿਸੇ ਵੀ ਕਲਰ ਦੇ ਉੱਪਰ ਆਪਣੇ ਤੋਂ ਕਸਟਮਾਈਜ਼ ਕਰਵਾਉਣਾ ਚਾਹੁੰਦੇ ਹੋ ਤਾਂ ਕਿਸੇ ਵੀ ਕਲਰ ਉੱਪਰ ਸਾਡੇ ਕੋਲੋਂ ਕਸਟਮਾਈਜ਼ ਜਿਹੜਾ ਕਰਵਾ ਸਕਦੇ ਹੋ ਜੀ। ਅਗਰ ਕੋਈ ਮੇਰੀ ਭੈਣ ਆਪਣਾ ਫੈਬਰਿਕ ਭੇਜ ਕੇ ਵਰਕ ਕਰਵਾਉਣਾ ਚਾਹੁੰਦੇ ਨੇ, ਆਪਣਾ ਫੈਬਰਿਕ ਭੇਜ ਕੇ ਵੀ ਵਰਕ ਕਰਵਾ ਸਕਦੇ ਹੋ। ਅਗਰ ਫੈਬਰਿਕ ਸਾਡੇ ਕੋਲੋਂ ਲੈ ਕੇ ਵਰਕ ਕਰਵਾਉਣਾ ਚਾਹੁੰਦੇ ਹੋ ਤਾਂ ਸਾਡੇ ਕੋਲੋਂ ਲੈ ਕੇ ਵੀ ਫੈਬਰਿਕ ਜਿਹੜਾ ਤੁਸੀਂ ਵਰਕ ਕਰਵਾ ਸਕਦੇ ਹੋ ਜੀ। ਹੁਣ ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ ਜੀ, ਮਿਲਦੇ ਹਾਂ ਕੱਲ੍ਹ ਕਿਸੇ ਨਵੀਂ ਵੀਡੀਓ ਦੇ ਨਾਲ, ਕਿਸੇ ਨਵੇਂ ਡਿਜ਼ਾਈਨ ਦੇ ਨਾਲ। ਹੁਣ ਭੈਣੋ ਕੀ ਕਰ ਦੇਣਾ, ਵੀਡੀਓ ਨੂੰ ਵੱਧ ਤੋਂ ਵੱਧ ਦੱਬ ਕੇ ਕੀ ਕਰ ਦੇਣਾ, ਸ਼ੇਅਰ ਕਰ ਦੇਣਾ ਐਂਡ ਵੀਡੀਓ ਨੂੰ ਲਾਈਕ ਕਰ ਦੇਣਾ ਐਂਡ ਚੈਨਲ ਨੂੰ ਕੀ ਕਰ ਲੈਣਾ, ਸਬਸਕ੍ਰਾਈਬ ਕਰ ਲੈਣਾ, ਭੁੱਲਣਾ ਨਹੀਂ। ਸਾਈਡ ਤੇ ਘੰਟੀ ਵਾਲਾ ਬਟਨ ਹੈ ਜੀ, ਐਂਡ ਵੀਡੀਓ ਨੂੰ ਦੇਖਣ ਦੇ ਨਾਲ ਨਾਲ ਤੁਸੀਂ ਸਾਈਡ ਤੇ ਘੰਟੀ ਵਾਲੇ ਬਟਨ ਨੂੰ ਵੀ ਕੀ ਕਰ ਦੇਣਾ ਹੁਣ, ਕਰ ਦੇਣਾ, ਪ੍ਰੈਸ ਕਰ ਦੇਣਾ ਜੀ, ਤਾਂ ਜੋ ਅਸੀਂ ਕੋਈ ਵੀ ਨਿਊ ਵੀਡੀਓ ਅਪਲੋਡ ਕਰਾਂਗੇ ਤਾਂ ਨੋਟੀਫਿਕੇਸ਼ਨ ਤੁਹਾਡੇ ਕੋਲੇ ਪਹੁੰਚ ਜਾਇਆ ਕਰੂਗਾ ਜੀ। ਮਿਲਦੇ ਹਾਂ ਕੱਲ੍ਹ ਕਿਸੇ ਨਵੀਂ ਵੀਡੀਓ ਦੇ ਨਾਲ, ਕਿਸੇ ਨਵੇਂ ਡਿਜ਼ਾਈਨ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।